Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਫੜ ਕੇ ਲਿਆਏ ਹਾਂ ਬੁਗੜਾ ਤੇ ਬੁਗੜੀ ਨੂੰ। ਇਹ ਗਏ ਅੱਜ ਤਨੂ ਦੀ ਰਿਸੈਪਸ਼ਨ ਤੇ। ਉੱਥੇ ਜਾ ਕੇ ਦੇਖੋ ਇਹਨਾਂ ਨੇ ਆਪਦਾ ਕੀ ਜਲੂਸ ਕਢਵਾਇਆ। ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
चल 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 चल। ए, गाड़ी स्टार्ट कर।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਮਿੱਤਰੋ, ਅੱਜ ਦੇ ਦਿਨ ਦੀ ਰਾਤ ਦੇ ਵਲੌਗ ਦੀ ਕਰਤੀ ਆਪਾਂ ਸ਼ੁਰੂਆਤ।
ਡੰਗਰਾ, ਗਧਿਆ, ਖੋਤਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਨਚਾ ਕੇ ਜਨਾਨੀ ਰੀਲਾਂ ਤੇ ਮੁੱਛਾਂ ਨੂੰ ਵੱਟ ਦੇਈ ਜਾਂਦਾ।
ये सब क्या देखना पड़ रहा है? अच्छा है मैं अंधा हूँ।
ਤੇ ਥੋੜਾ ਜਿਹਾ ਓਵਰ ਆ, ਵੈਸੇ ਟਰਾਈ ਕਰਕੇ ਦੇਖਣ ਦੇ ਸੀ।
ਤੇਰੇ ਵਰਗੀ ਮੰਗਵੀਂ ਸ਼ਕਲ ਤੇ ਮੰਗਵੇਂ ਕੱਪੜੇ ਸੋਹਣੇ ਲੱਗਦੇ ਆ।
ਕੱਲ ਕਾਹਦੀ ਕੀ ਨਾਤੇ ਧੋਤੇ ਆ, ਤੁਹਾਨੂੰ ਪਤਾ ਚੰਡੀਗੜ੍ਹ ਆਏ ਸੀ ਕੁੜੀ ਦੇ ਨਾਲ ਤਨੂ ਦੇ।
ਤੇਰੀ ਭੈੜੀ ਬੂਥੀ ਤੋਂ ਤਾਂ ਐਂ ਲੱਗਦਾ ਜਿਵੇਂ 10 ਸਾਲ ਹੋ ਗਏ ਹੁੰਦੇ ਨਹਾਤੇ ਨੂੰ।
ਲਾਸਟ ਵਾਰੀ ਮੁੰਡਿਆਂ ਨੂੰ ਕੱਪੜਿਆਂ 'ਚ ਦੇਖ ਲਓ ਆਲੇ।
ਆਹੋ, ਦੇਖ ਲਓ ਬਈ ਸਾਰੇ ਜਾਣੇ ਇਹਨਾਂ ਨੂੰ ਆਹ ਕੱਪੜਿਆਂ 'ਚ ਆਖਰੀ ਵਾਰ। ਪਤਾ ਹੀ ਕੋਈ ਨਹੀਂ ਬਾਅਦ 'ਚ ਗੋਲੀਆਂ ਗਾਲੀਆਂ ਖਾ ਕੇ ਕੁਛ ਵੀ ਹੋ ਸਕਦਾ ਇੱਥੇ, ਕਿਵੇਂ ਦਾ ਵੀ ਵਲੌਗ ਆ ਸਕਦਾ। ਇਸ ਕਰਕੇ ਤਿਆਰ ਰਹੋ, ਲਾਸਟ ਵਾਰੀ ਇਹਨਾਂ ਨੂੰ ਇਹਨਾਂ ਕੱਪੜਿਆਂ 'ਚ ਦੇਖ ਲਓ ਡੰਗਰਾਂ ਨੂੰ।
ਪਰੌਣੇ ਆਏ ਆ ਅਸੀਂ, ਪਕਾ ਕੇ ਦਊਗਾ ਡੋਸਾ ਆਪਾਂ, ਕੋਈ ਟੈਨਸ਼ਨ ਲੈ ਕੱਚਾ, ਪਰ ਜੂਸ ਵਧੀਆ ਸੀ ਸਵੇਰੇ ਜਿਹੜਾ ਪੀਤਾ। ਆਪਣੇ ਸਾਲੇ ਮਿਲਾਵਟ ਬਹੁਤ ਕਰਦੇ ਆ।
ਤੁਹਾਡੇ ਵਰਗਿਆਂ ਨੂੰ ਤਾਂ ਇਹਨਾਂ ਦੇ ਘਰ ਦਾ ਕੁੱਤਾ ਵੀ ਨਾ ਪੁੱਛੇ। ਉਹਨਾਂ ਨੇ ਤਾਂ ਤੁਹਾਨੂੰ ਇੱਕ ਕਮਰੇ 'ਚ ਬੰਦ ਕਰਕੇ ਵਾੜ ਕੇ ਬਿਠਾਤਾ ਡੰਗਰੋ, ਵੀ ਜੇ ਬਾਹਰ ਤੁਰੇ ਫਿਰੇ ਤਾਂ ਸਾਨੂੰ ਇਹਨਾਂ ਦੀ ਸੇਵਾ ਪਾਣੀ ਕਰਨੀ ਪਊਗੀ।
ਤੇਰਾ ਮੂੰਹ ਤਾਂ ਗੋਰਾ ਆਉਂਦਾ ਮੈਨੂੰ ਤੇਰਾ ਮੂੰਹ ਗੋਰਾ ਲੱਗਦਾ ਤੇ ਮੇਰਾ ਮੂੰਹ ਕਾਲਾ ਲੱਗਦਾ।
ਨਹੀਂ, ਸਹੀ ਹੈ, ਕਲੀਅਰ ਹੈ। ਉਹ ਯਾਰ ਆਪਣੇ ਆਪ ਨੂੰ ਲੱਗਣ ਡਿਆ ਵੀ ਆਪਾਂ ਹੁਣ ਇਕੱਲੇ ਸਵੇਰ ਦੇ ਬੈਠੇ ਇਕੱਲੇ ਆਪਾਂ ਹਨਾ ਬੋਰ ਹੁੰਦੇ ਪਏ ਆ।
ਆਹ ਤਾਂ ਮੈਂ ਪਹਿਲੀ ਵਾਰ ਸੁਣਿਆ ਵੀ ਜਦੋਂ ਕੋਈ ਇਕੱਲਾ ਬੈਠਾ ਹੋਵੇ ਉਹਦਾ ਰੰਗ ਕਾਲਾ ਹੋ ਜਾਂਦਾ। ਮੈਨੂੰ ਲੱਗਦਾ ਇਹਨਾਂ ਨੇ ਖਾ ਲਈਆਂ ਗੋਲੀਆਂ, ਤਾਂ ਹੀ ਬੈਠੇ ਫੋਕੜਾਂ ਸਿੱਟੀ ਜਾਂਦੇ ਐਵੇਂ ਡੰਗਰ ਜੇ।
ਆ ਛਾਪ ਦਿਖਾਈ ਮਾੜੇ ਆਪਣੀ, ਲਾਹ ਲੈਣੀ ਸਾਲਾ ਕਿਸੇ ਦਿਨ ਵੇਚ ਦੇਣੀ ਮੈਂ ਲਾ ਕੇ।
ਇਹ ਨਹੀਂ ਆਪਦੀਆਂ ਹਰਕਤਾਂ ਤੋਂ ਬਾਜ਼ ਆਉਂਦਾ।
ਮੁੰਡੇ ਨੇ ਕਹਿੰਦੇ ਸ਼ੌਂਕ ਸ਼ੌਂਕ ਚ ਛਾਪ ਬਣਾਈ ਆ ਨਵੀਂ ਵਿਆਹ ਤੇ, ਦਿਖਾ ਦੇ, ਦਿਖਾ ਦੇ।
ਉਹਨੇ ਵੀ ਹੱਥ ਤਾਂ ਹੀ ਪਿੱਛੇ ਕਰ ਲਏ, ਉਹਨੂੰ ਵੀ ਪਤਾ ਹੀ ਨਹੀਂ ਲੱਗਣ ਦੇਣਾ ਇਹਨੇ ਕਦੋਂ ਛਾਪ ਲਾਹ ਕੇ ਵੇਚ ਆਉਣੀ ਆ, ਸੁਨਿਆਰੇ ਕੋਲ ਧਰ ਆਉਣੀ ਆ।
ਫੇਰ ਕਹਿੰਦਾ ਛਾਪਾਂ ਦਿਖਾਉਂਦਾ।
ਚਲੋ।
ਸ਼ੌਂਕ ਨਹੀਂ ਕਹਿੰਦਾ ਜੀ।
ਆਈਂ ਸਭ ਕੁਝ ਹੀ ਦਿਖਾਉਣਾ।
ਮੈਂ ਹੀ ਪਾ ਲਈ ਮੈਂ।
ਜੋ ਦੁਨੀਆ 'ਚ ਚੱਲਦਾ।
ਹਲਕੀ ਜਿਹੀ ਬਣਾ ਲਈ ਜਿੰਨੇ ਕੁ ਪੈਸੇ ਸੀ ਬਸ।
ਦਿਖਾਈ। ਇਹ ਓਰੀਜਨਲ ਆ, ਇਹ ਕਿੰਨੇ ਵਾਲੀ?
ਇਹ ਦੂਜੀ ਵੈਸੇ।
ਇਹ 150 ਵਾਲੀ।
ਇਹ ਬਾਬੇ ਦੀ।
ਮੈਂ ਵਿਖਾਵਾਂ ਜਿਹੜੀ ਮੈਂ ਬਣਵਾਈ ਆ? ਆਹ ਵੇਖ, ਸੋਹਣੀ ਆ।
ਕੀ ਉੱਤੇ ਲਿਖਿਆ? ਹਾਂ, ਖੰਡਾ ਬਾਬੇ ਦਾ।
ਵਧੀਆ ਨਾ।
ਲੈ ਕੇ ਮੇਲੇ 'ਚ ਦਸਾਂ ਦਸਾਂ ਵਾਲੀਆਂ ਛਾਪਾਂ ਤੇ ਫੁਕਰੀ ਐ ਮਾਰੀ ਜਾਂਦੇ ਜਿਵੇਂ 5 ਤੋਲਿਆਂ ਦੀ ਇੱਕ ਹੁੰਦੀ ਹੈ।
ਲੋਕੀ ਕਹਿੰਦੇ ਤਾਂ ਹੈ ਬੜਾ ਪੈਸਾ ਕਮਾਉਂਦੇ ਨੇ ਭੈਣ ਚੋ।
ਬਣਵਾ ਹੀ।
ਪੈਸਾ ਭਰਾਵਾ ਕਿੱਥੇ ਇਹਨਾਂ ਕੰਮਾਂ 'ਚ, ਲੋਕੀ ਸਾਡੇ ਸਿਰੋਂ ਕਮਾਈ ਜਾਂਦੇ, ਅਸੀਂ ਆਪਣੇ ਸਿਰੋਂ ਕਮਾਉਂਦੇ।
ਨਹੀਂ ਨਹੀਂ, ਇੱਥੇ ਤੂੰ ਗਲਤ ਬੋਲ ਗਿਆ। ਤੂੰ ਕਹਿਣਾ ਸੀਗਾ ਵੀ ਅਸੀਂ ਜਨਾਨੀ ਦੇ ਸਿਰੋਂ ਪੈਸਾ ਕਮਾਉਂਦੇ ਹਾਂ, ਉਹਨਾਂ ਨੂੰ ਰੀਲਾਂ 'ਤੇ ਨਚਾਉਂਦੇ ਹਾਂ।
ये बड़ी अच्छी बात कही आप।
ਜਦੋਂ ਅਸੀਂ ਗੱਲਾਂ ਕਰਦੇ ਉਦੋਂ ਮਿਰਚਾਂ ਲੱਗ ਜਾਂਦੀਆਂ ਲੋਕਾਂ ਨੂੰ।
ਕਿਹੜੀ ਤੁਸੀਂ ਇਹੋ ਜਿਹੀ ਗੱਲ ਕਰਦੇ ਆ ਜਿਹਦੇ ਨਾਲ ਲੋਕਾਂ ਦੇ ਮਿਰਚਾਂ ਲੱਗਣਗੀਆਂ? ਕਦੇ ਕੋਈ ਚੱਜ ਦੀ ਗੱਲ ਕੀਤੀ ਹੈ ਤੁਸੀਂ? ਜਿੰਨਾ ਵੀ ਤੁਹਾਡਾ ਵਲੌਗ ਹੁੰਦਾ, ਉਹ 'ਚ ਸਾਰੀ ਤੁਹਾਡੀ ਬਕਵਾਸ ਹੁੰਦੀ ਹੈ।
ਫਿਰ ਉੱਤੋਂ ਲੈ ਕੇ ਤੇ ਕੀ ਕਹਿੰਦੇ, ਸਿਰੋਂ ਲੈ ਕੇ ਉੱਤੇ ਤੱਕ ਐਨ ਮੱਚਦੀ ਪੂਰੀ।
ਫਿਰ ਥਾਣਿਆਂ ਤੱਕ ਜਾਂਦੇ।
ਥਾਣੇ ਤੱਕ ਜਾਂਦੇ ਨੇ, ਚੱਲ ਜੋ ਸਾਨੂੰ ਵੀ 3-4 ਮਹੀਨੇ ਸਾਲ ਲਾ ਕੇ ਬਾਹਰ ਆ ਜਾਂਗੇ।
ਜਿੱਥੇ ਅੱਗੇ ਨੇ ਕੇਸ ਚੱਲਦੇ ਨੇ, ਉੱਥੇ ਉਹ ਵੀ ਚੱਲ ਜਾਣੇ, ਹੋਰ ਕੀ।
ਚੱਲ ਕੇਸ ਤਾਂ ਬਾਬੇ ਦੀ
ਜੇਲ੍ਹ ਦੀਆਂ ਗੱਲਾਂ ਤਾਂ ਐਂ ਕਰਦੇ ਜਿਵੇਂ ਬਹੁਤ ਵੱਡੇ ਗਾਉਂਡਰ ਹੁੰਦੇ ਆ ਇਹ। ਜਿਹੜੇ ਗਏ ਨੇ ਜੇਲ੍ਹਾਂ 'ਚ, ਉਹਨਾਂ ਨੂੰ ਪੁੱਛੋ ਜਾ ਕੇ ਕੀ ਹੁੰਦਾ ਉੱਥੇ, ਕੀ ਹਾਲ ਬਣਦਾ ਉਹਨਾਂ ਨਾਲ। ਆਏ ਵੱਡੇ ਜੇਲ੍ਹ ਜਾਣ ਵਾਲੇ। ਜੇਲ੍ਹ 'ਚ ਤੁਹਾਨੂੰ ਭੇਜਤਾ ਨਾ, ਇੱਕ ਰਾਤ ਕੱਟਣੀ ਔਖੀ ਹੋ ਜੂਗੀ ਤੁਹਾਡੀ।
ਮਿਹਰ ਨਾਲ ਕੋਈ ਨਹੀਂ।
ਮੇਰੇ ਤੇ ਹੈਗੇ ਨੇ ਦੋ।
ਰਾਜੀਨਾਮੇ ਹੁੰਦੇ ਨੇ ਸਾਰੇ।
ਹਾਂ, ਰਾਜੀਨਾਮੇ ਕਰਕੇ ਗਿਆ ਨਾ ਸਾਲਿਆ, ਮੇਰੇ ਤੇ ਵੀ ਕਿਹੜਾ ਚੱਲਦਾ।
ਹਾਂ।
ਰਾਜੀਨਾਮੇ ਕਰਕੇ ਮੇਰੇ ਹੋਣੇ ਨੇ ਚਾਰ ਪੰਜ।
ਹਾਂ।
ਖੋਲੀ ਗੇਟ, ਚਾਰ ਪੰਜ।
ਕੋਈ ਯਾਰ।
ਰਾਜੀਨਾਮੇ ਦੀਆਂ ਗੱਲਾਂ ਤਾਂ ਐਂ ਕਰਦੇ ਖਣੀ ਕਿੰਨੇ ਕੁ ਕੇਸ ਚੱਲਦੇ ਇਹਨਾਂ 'ਤੇ। ਬਹੁਤ ਇਹਨਾਂ ਨੇ ਕਤਲ ਕਰਕੇ ਨਾ ਕੇਸ ਪਵਾਏ ਹੁੰਦੇ ਆ ਆਪਦੇ 'ਤੇ। ਰਾਜੀਨਾਮੇ ਤੁਹਾਡੇ ਉਹ ਹੁੰਦੇ ਆ ਵੀ ਜਦੋਂ ਕਿਸੇ ਦੇ ਮੋਟਰਸਾਈਕਲ 'ਚ ਤੇਲ ਕੱਢਦੇ ਫੜੇ ਜਾਂਦੇ ਆ ਅਤੇ ਤੁਹਾਡੇ ਕੁੱਟ ਪੈਂਦੀ, ਦੂਜਾ ਬੰਦਾ ਆ ਕੇ ਤੁਹਾਡਾ ਰਾਜੀਨਾਮਾ ਕਰਾਉਂਦਾ ਉਹਨਾਂ ਨਾਲ। ਜਦੋਂ ਕਿਸੇ ਦੇ ਮੋਟਰ ਦੀਆਂ ਤਾਰਾਂ ਪੱਟ ਕੇ ਲੈ ਜਾਂਦੇ ਆ, ਗੋਲੀ ਖਾਣਿਓ, ਗਧਿਓ, ਡੰਗਰੋ, ਸ਼ਰਮ ਕਰ ਲਓ ਭਰਾ ਗੱਲ ਕਰਦੇ।
ਪਾਰਟੀ ਹੋ ਰਹੀ ਹੈ, ਪਾਰਟੀ ਹੋ ਰਹੀ ਹੈ, ਪਾਰਟੀ ਹੋ ਰਹੀ ਹੈ।
ਆ ਬੱਲੇ ਤੇਰੇ, ਇਹ ਕੁੜੀ ਕੌਣ ਆ? ਮੈਂ ਤੇ ਪਛਾਣੀ ਨਹੀਂ।
ਕਿਹੜੀ ਸੀਟ ਕੋਲ ਅਸੀਂ ਜਾਣਦੇ ਨਹੀਂ ਕਿਸੇ ਨੂੰ।
ਕੁੰਡੀ ਲਾ ਦੇ।
ਤੂੰ ਤੇ ਆਉਣਾ ਨਹੀਂ ਹੈ। ਜੁੱਤੀ ਕਿੱਥੇ ਆ?
ਤੁਸੀਂ ਮਿਹਨਤਾਂ ਜੇ ਕੀਤੀਆਂ ਮੇਰੀਆਂ, ਮੈਂ ਤਾਂ।
ਸੁਣਿਆ ਨਹੀਂ
ਨਹੀਂ, ਤੁਸੀਂ ਦੱਸੋ, ਪ੍ਰੈਂਕ ਵਲੌਗ ਤਾਂ ਨਹੀਂ ਬਣਾਉਂਦੇ?
ਕੋਈ ਪਤਾ ਨਹੀਂ, ਮੋਬਾਈਲ ਚੈੱਕ ਕਰਦੇ ਇਹਨਾਂ ਦੇ।
ਮੇਰੇ ਵਰਗੀ ਨਹੀਂ ਲੱਭਣੀ।
ਤੇਰੇ ਵਰਗੀ ਲੱਭ ਕੇ ਕਿਨੇ ਮਰਨਾ ਦੱਸ।
ਆਹ ਚੁਟਕੀ ਕਿੱਧਰ ਬੁਗੜੇ ਨਾਲ ਫੀਲਿੰਗਾਂ ਲਈ ਜਾਂਦੀ ਹੈ? ਮੈਨੂੰ ਲੱਗਦਾ ਗੋਲੀਆਂ ਖਾਣੇ ਨੇ ਵਲੌਗ ਬਣਾਉਂਦੇ ਰਹੇ ਆ ਨਾ, ਤੇ ਤਨੂ ਦੇ ਵਿਆਹ ਦਾ ਜਿਹੜਾ ਪ੍ਰੋਗਰਾਮ ਖਤਮ ਹੁੰਦੇ ਹੁੰਦੇ ਆ ਚੁਟਕੀ ਨੇ ਬੁਗੜੇ ਨਾਲ ਨਿਕਲ ਜਾਣਾ। ਸੰਭਾਲ ਲਾ ਉਹਨੂੰ।
ਯਾਰ, ਇਹ ਤਾਂ ਆਟੋ ਵਾਲਾ ਪਤਾ ਕਿੰਨੇ ਹਜ਼ਾਰ ਹਜ਼ਾਰ ਰੁਪਇਆ ਮੰਗਦੇ ਇੱਥੇ ਆਉਣ ਦਾ।
ਕਿੱਥੋਂ ਲੈ ਕੇ?
ਆਹ ਚੰਡੀਗੜ੍ਹ 47 ਸੈਕਟਰ ਤੋਂ।
ਉਹ ਉੱਥੋਂ ਜਿੱਥੋਂ ਆਪਾਂ ਗੱਡੀ ਘੁਮਾਈ ਹੈ ਨਾ।
ਕਿੰਨੇ ਜਾਏ ਹੋ?
500 ਚ।
ਹਾਂ।
ਪੰਜ ਸਵਾਰੀਆਂ।
ਮੰਮੀ ਨੇ।
ਤੇ ਤੂੰ ਕਿਰਾਇਆ ਕਾਹਤੋਂ ਦਿੱਤਾ ਆਟੋ ਵਾਲੇ ਨੂੰ? ਉਹਨੂੰ ਕਹਿ ਦਿੰਦੀ ਵੀ ਮੇਰੇ ਤੋਂ ਜਿਹੜਾ ਕਿਰਾਇਆ ਬਣਦਾ ਓਨੀਆਂ ਤੂੰ ਮੇਰੇ ਤੋਂ ਪੱਪੀਆਂ ਲੈ ਲਾ, ਤੇ ਉਹਨੇ ਫ੍ਰੀ 'ਚ ਤੈਨੂੰ ਵਧੀਆ ਘਰੇ ਛੱਡ ਦੇਣਾ ਸੀਗਾ, ਉਹਦਾ ਪੱਪੀਆਂ ਨਾਲ ਹੀ ਸਰ ਜਾਣਾ ਸੀ।
ਹਾਂ, ਲਿਆਓ ਯਾਰ, ਕੱਪੜੇ ਲਿਆਓ। ਪਾਰਟੀ ਹੋ ਰਹੀ, ਪਾਰਟੀ ਹੋ ਰਹੀ, ਪਾਰਟੀ ਹੋ ਰਹੀ, ਪਾਰਟੀ ਹੋ ਰਹੀ।
ਆ ਜਾ, ਆ ਜਾ, ਤੂੰ ਵੀ ਆ ਜਾ, ਤੂੰ ਵੀ ਆ ਜਾ। ਆ ਜਾਓ, ਆ ਜਾਓ।
ਆਈਏ
ਪਤਾ
ਕਾ
ਆਪਕਾ ਇੰਤਜ਼ਾਰ।
ਨਹੀਂ, ਤੁਸੀਂ ਬਾਹਰ ਨਹੀਂ ਇਕੱਠਾ ਕਹੀਂ ਭੁੱਲ ਭੁੱਲ ਕੇ ਕਦੀ ਕਿਸੇ ਨੂੰ, ਕਦੀ ਕਿਸੇ ਨੂੰ
ਇੰਤਜ਼ਾਰ ਥਾ।
ਲਿਆਓ।
ਪਾਉਣਾ।
ਉਹ ਆ ਗਈ ਬੁਗੜੀ ਵੀ। ਮੈਨੂੰ ਲੱਗਦਾ ਆਪਦਾ ਕਿਰਾਇਆ ਪੂਰਾ ਕਰਕੇ ਆਈ ਹੈ, ਪੱਪੀਆਂ ਨੂੰ ਦੇ ਕੇ ਆਈ ਹੈ ਆਟੋ ਵਾਲੇ ਨੂੰ, ਤਾਂ ਹੀ ਲੇਟ ਹੋ ਗਈ ਆਉਂਦੀ ਇਹ।
ਮੇਰਾ ਨਾਮ ਐਡਵੋਕੇਟ ਸਮਰਾ ਸਿੰਘ ਹੈ।
ਖਾਣ ਤੇ ਵੇਖੋ ਕਿਵੇਂ ਡਿੱਗੇ, ਜਿਵੇਂ ਇਹਨਾਂ ਨੇ ਕਦੇ ਕੁਛ ਦੇਖਿਆ ਹੀ ਨਹੀਂ ਹੁੰਦਾ। ਇਹ ਤਾਂ ਪਤਾ ਨਹੀਂ ਕਿੰਨੇ ਕੁ ਚਿਰ ਦੇ ਭੁੱਖੇ ਆ।
ਕਮੈਂਟ ਕਰਕੇ ਦੱਸਿਓ ਪੈਂਟ ਕੋਟ ਕਿੱਦਾਂ ਦਾ ਲੱਗਾ।
ਪਹਿਲਾਂ ਤਾਂ ਬਹੁਤ ਸੋਹਣਾ ਲੱਗਦਾ ਸੀਗਾ ਪੈਂਟ ਕੋਟ, ਪਰ ਜਦੋਂ ਤੁਸੀਂ ਚੜ੍ਹਾ ਲਿਆ ਉਦੋਂ ਐਂ ਲੱਗਦਾ ਜਿਵੇਂ ਕਿਸੇ ਰੂੜੀ ਤੋਂ ਚੱਕ ਕੇ ਲਿਆਂਦਾ ਹੁੰਦਾ।
ਮੇਰੀ ਸਲਾਹ ਪਤਾ ਕੀ ਬਣਦੀ ਆ? ਜਿੱਥੇ ਟਾਇਰ ਨਹੀਂ ਖੋਲਦੇ, ਉੱਥੇ ਬਹਿ ਜੀ ਜਾ ਕੇ।
ਉਹ ਟਰੈਪ ਨੇ ਅੱਗੇ ਕੱਢਤੇ ਬਾਹਰ ਉਧਰੋਂ।
ਟਰੈਂਪ ਨਹੀਂ ਹੁੰਦਾ, ਟਰੰਪ ਹੁੰਦਾ। ਜੇ ਨਹੀਂ ਤੁਹਾਨੂੰ ਕੋਈ ਸ਼ਬਦ ਬੋਲਣਾ ਆਉਂਦਾ, ਨਾ ਬੋਲਿਆ ਕਰੋ। ਜ਼ਰੂਰੀ ਆਪਦੀ ਤੁਸੀਂ ਲੁਹਾਉਣੀ ਹੁੰਦੀ ਹੈ?
ਲਓ ਵੀ ਮਿੱਤਰੋ, ਕਹਿੰਦੇ ਆਨੰਦ ਲੈ ਰਹੇ ਆ, ਪਾਰਟੀ ਇੰਜੋਏ ਕਰ ਰਹੇ ਆ ਤੇ ਬਾਕੀ ਜਿਹੜੇ ਸੜ ਰਹੇ ਆ ਉਹ ਸੜ ਰਹੇ ਆ, ਜਿਹੜੇ ਖੁਸ਼ ਆ ਉਹ ਖੁਸ਼ ਆ।
ਲੱਗੇ ਉਹਦੇ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਕੋਈ ਤੁਹਾਡੇ ਤੋਂ ਕਿਉਂ ਸੜੂਗਾ। ਬਹੁਤ ਜਿਹੜੇ ਉਹ ਲੋਕੀ ਤੁਹਾਡੇ ਸਿਰੋਂ ਰੋਟੀ ਖਾਂਦੇ, ਤੁਸੀਂ ਤਾਂ ਇੰਨਾ ਕਰਦੇ ਪਏ ਆ। ਡੰਗਰੋ, ਗਧਿਓ, ਬੇਅਕਲੋ, ਤੁਹਾਡੀ ਆਪਦੀ ਰੋਟੀ ਤਾਂ ਜਨਾਨੀ ਦੇ ਸਿਰ ਤੋਂ ਚੱਲਦੀ ਹੈ, ਲੋਕਾਂ ਨੇ ਕੀ ਸੜਨਾ ਤੁਹਾਡੇ ਤੋਂ? 2.5 ਲੱਖ ਦੀ ਲਾਹਨਤ ਆ ਤੁਹਾਡੇ ਤੇ। ਮੈਂ ਤਾਂ ਕਹਿੰਦੀ ਹਾਂ, ਇਹੋ ਜਿਹੀ ਗੱਲ ਜਦੋਂ ਕਰਦੇ ਆ ਨਾ, ਮੈਂ ਜੀ ਕਰਦਾ ਬੂਥਾ ਰੰਗਦਾ ਤੁਹਾਡਾ ਮੈਂ। ਖਾ ਕੇ ਗੋਲੀਆਂ ਦਾ ਪੱਤਾ ਪੱਤਾ ਇੰਨਾ ਕੁ ਗੰਦ ਪਾਇਆ ਨਾ ਇਹਨਾਂ ਨੇ ਰਿਸੈਪਸ਼ਨ 'ਤੇ ਜਾ ਕੇ, ਅਤੇ ਖਾਣ 'ਤੇ ਤਾਂ ਐਂ ਡਿੱਗੇ ਜਿਵੇਂ 20 ਸਾਲਾਂ ਦੇ ਭੁੱਖੇ ਹੁੰਦੇ, ਕਦੇ ਇਹਨਾਂ ਨੇ ਦੇਖਿਆ ਨਹੀਂ ਹੁੰਦਾ ਵੀ ਆਹ ਚੀਜ਼ ਵੀ ਹੁੰਦੀ ਹੈ ਖਾਣ 'ਚ। ਹਲਕੇ ਕਿਸੇ ਥਾਂ ਦੇ ਕੁੱਤੇ ਆ, ਸਿਰੇ ਦੇ ਅਵਾਰਾ ਕੁੱਤੇ ਦੋਨੇ ਜਿਹੜੇ ਲੱਗੇ ਪਏ ਸੀ ਨਾ ਵਲੌਗ ਬਣਾਉਣ। ਮੈਂ ਤਾਂ ਜੀ ਕਰਿਆ ਦੂਜਾ ਜਿਹੜਾ ਬੁਗੜਾ ਜਿਹੜਾ, ਮੇਰੇ ਤਾਂ ਜੀ ਕਰਿਆ ਮਾਰ ਕੇ ਇੱਟ ਸਿਰ ਪਾੜਦਾ ਉਹਦਾ, ਜਿਹੜਾ ਨੇ ਅਮਨ ਦੀਦੀ ਨੂੰ ਗਾਲਾਂ ਕੱਢੀਆਂ ਨਾ ਇਹਨੇ ਕਮੈਂਟ 'ਚ ਜਾ ਕੇ, ਜਿਹੜਾ ਗੰਦ ਇਹ ਭੌਂਕਿਆ। ਮੈਨੂੰ ਤਾਂ ਲੱਗਦਾ ਜਿਹੜਾ ਗੰਦ ਇਹਨੇ ਕਮੈਂਟ 'ਚ ਜਾ ਕੇ ਭੌਂਕਿਆ, ਉਹੋ ਜਿਹਾ ਗੰਦ ਇਹ ਆਪਦੇ ਘਰੇ ਭੌਂਕਦਾ ਹੋਊਗਾ। ਆਂਢ ਗੁਆਂਢ ਤੋਂ ਵੀ ਛਿੱਤਰ ਖਾਂਦਾ ਹੋਊਗਾ ਜਦੋਂ ਉਹਨਾਂ ਦੇ ਘਰੇ ਭੌਂਕਦਾ ਹੋਊਗਾ, ਗੰਦ ਬਕਦਾ ਹੋਊਗਾ। ਮੈਨੂੰ ਤਾਂ ਸੱਚੀ ਇੰਨਾ ਕੁ ਗੁੱਸਾ ਚੜ੍ਹੀ ਜਾਂਦਾ ਨਾ ਬੰਦੇ 'ਤੇ, ਮੇਰੇ ਸਾਹਮਣੇ ਹੋਵੇ ਤਾਂ ਸਿਰ ਪਾੜ ਕੇ ਸੁੱਟਦਾ ਮੈਂ ਇਹਦਾ। ਅਮਨ ਦੀਦੀ ਨੇ ਕਿਹੜਾ ਇਹਨਾਂ ਨੂੰ ਕਦੇ ਗਾਲਾਂ ਕੱਢੀਆਂ ਸੀਗੀਆਂ? ਉਹ ਤਾਂ ਵਧੀਆ ਰੋਸਟਿੰਗ ਕਰਦੇ ਸੀ, ਉਹਨਾਂ ਨੇ ਤਾਂ ਕਦੇ ਕਿਸੇ ਨੂੰ ਗਾਲ ਹੀ ਨਹੀਂ ਕੱਢੀ। ਤੇ ਇਹਦਾ ਕੀ ਕੰਮ ਹੋਇਆ ਜਾ ਕੇ ਗਾਲ ਕੱਢਣ ਦਾ ਕਮੈਂਟ 'ਚ ਜਾ ਕੇ? ਹੁਣ ਇਹਨੂੰ ਆਊਗੀ ਨਾ ਅਕਲ ਟਿਕਾਣੇ, ਜਦੋਂ ਕਰਾਊਗੀ ਇਹਨੂੰ ਪਰਚਾ ਇਹਦੇ 'ਤੇ, ਫੇਰ ਪਤਾ ਲੱਗੂ। ਆਏ ਵੱਡੇ ਜੇਲ੍ਹ ਜਾਣ ਵਾਲੇ ਇਹ। ਇੱਕ ਵਾਰ ਜੇਲ੍ਹ ਜਾਵੇ, ਉਹਨੇ ਵੀ ਨਿਕਲਣ ਨਹੀਂ ਦੇਣਾ ਤੁਹਾਨੂੰ ਬਾਹਰ। ਆਪਣੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਨਾਲ ਹੀ ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ।